ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਜਣੇ ਵਧੀਆ ਠੀਕ ਹੋਵੋਗੇ? ਆਪਾਂ ਲੱਗੇ ਹਾਂ ਜੀ ਅੱਜ ਕਮੀਜ਼ ਦੀਆਂ ਕਾਟਾਂ ਪਾਉਣ। ਮੈਂ ਸੋਚਿਆ ਵੀ ਦੋਸਤੋ ਆਪਾਂ ਵੀਡੀਓ ਸ਼ੇਅਰ ਕਰ ਲਈ ਤੁਹਾਡੇ ਨਾਲ। ਚਲੋ ਆਓ ਜੀ, ਆਪਾਂ ਪਾਉਣੇ ਕਾਟਾਂ। ਲਓ ਜੀ, ਆਪਣੇ ਹੈਗੇ ਆ ਜੀ ਛਾਤੀ ਹੈਗੀ ਜੀ 23 ਇੰਚ, ਕਮਰ 21.5 ਤੇ ਹਿੱਪ 23.5 ਦੇ ਹਿਸਾਬ ਨਾਲ, ਠੀਕ ਹੈ ਜੀ। ਲਓ ਜੀ, ਇੱਥੋਂ ਆ ਜਾਓ ਜੀ 2.5 ਇੰਚ। ਤੀਰਾ ਹੈਗਾ ਜੀ ਉਹਨਾਂ ਦਾ 12 ਇੰਚ, ਆਪਾਂ ਰੱਖਾਂਗੇ 6.5। ਇੱਥੋਂ ਰੱਖਾਂਗੇ ਜੀ 7 ਇੰਚ। ਇੱਥੋਂ 7.5 ਜੀ, ਅੱਧਾ ਇੰਚ ਆਪਾਂ ਘਟਾ ਕੇ ਰੱਖਾਂ ਜੀ। ਛਾਤੀ ਹੈਗੀ ਜੀ ਉਹਨਾਂ ਦੀ 23 ਇੰਚ, ਆਪਾਂ ਰੱਖਾਂਗੇ ਜੀ 24 ਇੰਚ। ਇੱਥੇ ਪਲੋਈ ਦੇ ਵਿੱਚ ਘਟ ਜਾਣਾ ਜੀ, ਠੀਕ ਹੈ ਜੀ। ਇੱਥੋਂ ਗੋਲਾਈ ਆਪਾਂ ਇਹਨਾਂ ਦੀ 1.25 ਇੰਚ ਦੀ ਪਾਵਾਂਗੇ, ਇੱਥੋਂ ਆਪਾਂ 2.25 ਇੰਚ ਦੀ ਪਾਵਾਂਗੇ। ਇਹਨਾਂ ਦੀ ਪਲੋਈ ਹੈਗੀ ਜੀ 12 ਇੰਚ, ਆਪਾਂ ਲਾਵਾਂਗੇ ਜੀ 12.5 ਤੋਂ ਅੱਧਾ ਇੰਚ ਪਲੱਸ ਕਰਾਂਗੇ ਵਿੱਚ ਜੀ। ਇੱਥੋਂ ਆ ਜਾਓ ਜੀ 3.5। ਬਾਰਿਸ਼ ਰੁਕਣ ਦਾ ਨਾਂ ਹੀ ਨਹੀਂ ਲੈ ਰਹੀ ਹੈ। ਆਪਣੀ ਹੈਗੀ ਜੀ ਚਾਕ ਇਹਨਾਂ ਦੀ 16.5 ਇੰਚ, ਆਪਾਂ ਰੱਖਾਂਗੇ ਜੀ 17.5 ਜੀ। ਇੱਥੇ ਅੱਧਾ ਇੰਚ ਪਲੋਈ ਦੇ ਵਿੱਚ ਆ ਜਾਣਗੇ। ਕਮਰ ਹੈਗੀ ਇਹਨਾਂ ਦੀ 21.5, ਆਪਾਂ ਲਾਵਾਂਗੇ ਜੀ, ਇਹਨਾਂ ਦੀ ਹੈਗੀ 21.5 ਹੈ ਜੀ, ਆਪਾਂ 22.5 ਦਾ ਅੱਧ ਜੀ ਪਲੋਈਆਂ ਪੈਣਗੀਆਂ ਜੀ। ਹਿੱਪ ਹੈਗੀ ਜੀ ਇਹਨਾਂ ਦੀ 23.5, ਇਹ ਆਪਾਂ ਪੂਰੀ ਰੱਖਾਂਗੇ ਜੀ। ਠੀਕ ਹੈ ਜੀ। ਟੇਢੀ ਪਲੋਈ ਆ ਜਾਓ ਜੀ। ਇਹਦਾ 2.5 ਦਾ ਫਾਸਲਾ, ਇਹਦਾ 2 ਦਾ ਫਾਸਲਾ ਜੀ, ਇਹਦਾ 2 ਦਾ ਫਰਕ ਹੈ ਜੀ, ਇਹਦਾ 2.5 ਦਾ ਜੀ। ਠੀਕ ਹੈ ਜੀ। ਜੀ ਆਪਾਂ ਲੱਗੇ ਹੁਣ ਕਟਾਈ ਕਰਨ। ਇੱਕ ਪੀਸ ਆਪਾਂ ਵਿੱਚੋਂ ਕੱਢ ਦਾਂਗੇ ਜੀ ਇਹਦੇ। ਚਲੋ ਬੇਟਾ, ਲਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। Thank you.